ਇਸ ਘਰ ਦੇ ਵਿੱਚ ਤਾਂ ਹੁਣ ਮੈਂ, ਇੱਕ ਮੇਰਾ ਪੋਤਾ ਸੀ, ਪੋਤੀ ਵਿਆਹਤੀ, ਅੱਜ ਆ ਮੇਰੀ ਬੇਟੀ, ਜਦ ਮੈਂ ਜ਼ਿਆਦਾ ਬਿਮਾਰ ਹੋ ਗਿਆ, ਇਹਨਾਂ ਨੇ ਆ ਕੇ ਮੈਨੂੰ ਸਾਂਭਿਆ, ਸਾਂਭ ਸੰਭਾਲ ਕੀਤੀ।
ਆਪਣੇ ਉਜਾਗਰ ਸਿੰਘ ਬਾਪੂ ਜੀ ਆ ਜੀ, ਇਹ ਨਿਹੰਗ ਸਿੰਘ ਨੇ। ਇਹਨਾਂ ਦੀ ਉਮਰ ਤਕਰੀਬਨ ਤਕਰੀਬਨ 80-85 ਸਾਲ ਦੇ ਗੇੜ 'ਚ ਹੈ ਜੀ।
ਕਦੇ ਵੱਡੀਆਂ ਭੈਣਾਂ ਆ ਜਾਂਦੀਆਂ ਸੀ ਸਾਲ 2 ਸਾਲ ਬਾਅਦ, ਅਸੀਂ ਥੋੜ੍ਹਾ ਜਿਹਾ ਨੇੜੇ ਰਹਿੰਦੇ, ਅਸੀਂ ਥੋੜ੍ਹਾ ਜਲਦੀ ਆ ਜਾਂਦੇ ਸੀ। ਹੁਣ ਵੀ ਸਮਝੋ ਮਾਰ ਹੀ ਗਏ ਸੀ, ਸਮਝੋ ਵਾਹਿਗੁਰੂ ਨੇ ਹੀ ਚੱਕਿਆ ਜਦੋਂ ਆ ਕੇ ਮੈਂ ਚੱਕਿਆ।
ਤੁਹਾਨੂੰ ਵਧੀਆ ਕਮਰਾ ਬਣਾ ਕੇ ਦਿੰਦੇ ਹਾਂ ਬਾਬਾ ਜੀ, ਤੁਹਾਨੂੰ ਰਾਸ਼ਨ ਵੀ ਦੇਵਾਂਗੇ, ਤੁਹਾਨੂੰ ਲੀੜਾ ਕੱਪੜਾ ਵੀ ਦੇਵਾਂਗੇ, ਤੁਹਾਨੂੰ ਦਵਾਈ ਬੂਟੀ ਵਾਸਤੇ ਵੀ ਦੇਵਾਂਗੇ।
ਪਰਿਵਾਰ 'ਚ ਕੋਈ ਕਮਾਉਣ ਵਾਲਾ ਹੈ ਨਹੀਂ ਤੇ ਚਲੋ ਸਾਡੇ ਕੋਲੇ ਸੰਪਰਕ ਹੋਇਆ ਤੇ ਅਸੀਂ ਬਾਪੂ ਜੀ ਦੇ ਇਹਦਾ ਘਰ ਦੀ ਜੋ ਸੀਗੀ ਸੇਵਾ ਅਸੀਂ ਆਪ ਲਈ ਹੈ।
ਮੈਂ ਦਸਵੇਂ ਪਾਤਸ਼ਾਹ ਦਾ ਅੰਮ੍ਰਿਤ ਛਕਿਆ, ਗੁਰੂ ਨਾਨਕ ਦੇਵ ਜੀ ਦੇ ਚਰਨਾਂ ਦੀ ਧੂੜ ਲਈ ਆ। ਮੈਂ ਝੂਠ ਨਹੀਂ ਬੋਲਣ ਵਾਲਾ, ਉਹ ਕੋਈ ਕੰਮ ਨਹੀਂ ਕਰਦਾ, ਨਾ ਸਾਡੇ ਕਹਿਣੇ ਸਹਾਰਾ ਉਹ।
ਸਾਡੇ ਯਾਰ ਦੋਸਤ ਹੋਰ, ਸਾਡਾ ਇੱਕ ਨਾ ਨਸ਼ਾ ਛਡਾਊ ਕਮੇਟੀ ਦਾ ਗਰੁੱਪ ਬਣਿਆ ਹੋਇਆ, ਉਹ ਗਰੁੱਪ 'ਚ ਸਾਡੇ ਸਨੀ ਵੀਰ ਨੇ ਬਜ਼ੁਰਗ ਬਾਪੂ ਦੀ ਫੋਟੋ ਪਾਈ ਸੀਗੀ।
ਇੱਕ ਦੋ ਵਾਰੀ ਜਿਹੜੇ ਪੰਚਾਇਤ ਦੀ ਸਰਪੰਚ ਬਣ ਰਹੀ, ਉਹਨਾਂ ਨੂੰ ਕਿਹਾ, ਉਹ ਅੱਗੇ ਸੁਣਦੇ ਰਹੇ ਆ ਬਈ ਪੈਸੇ ਦੇ ਕੇ ਗਿਆ ਫਲਾਨਾ ਇੱਥੇ ਆਇਆ, ਉਹ ਪਤਾ ਨਹੀਂ ਕੀ ਉਹਨਾਂ ਨੇ ਕਰਿਆ, ਪਤਾ ਨਹੀਂ ਕੀ ਨਹੀਂ ਕਰਿਆ।
ਸਾਡੇ ਪਿੰਡ ਦੇ ਵਿੱਚ ਇਹ ਅਸੀਂ ਮੋਸਟਲੀ ਉਪਰਾਲਾ ਕਰਦੇ ਰਹਿੰਦੇ ਹਾਂ ਤੇ ਅਸੀਂ ਇਹ ਵੀ ਕਹਿਣਾ ਚਾਹੁੰਦੇ ਹਾਂ ਕਿ ਬਾਕੀ ਜਿਹੜੇ ਪਿੰਡਾਂ ਦੇ ਮੁੰਡੇ ਆ, ਉਹਨਾਂ ਨੂੰ ਆਪਣੇ ਪਿੰਡ ਤੌਰ ਤੇ ਜ਼ਰੂਰ ਇਹ ਉਪਰਾਲੇ ਕਰਨੇ ਚਾਹੀਦੇ ਨੇ।
ਕਹਿੰਦੇ ਬਾਬਾ ਜੀ ਤੁਹਾਨੂੰ ਵਧੀਆ ਮਕਾਨ ਬਣਾ ਕੇ ਦੇਵਾਂਗੇ, ਰਸੋਈ ਬਣਾ ਕੇ ਦੇਵਾਂਗੇ, ਤੁਹਾਡੀ ਹਰ ਇੱਕ ਸਹੂਲਤ ਪੂਰੀ ਕਰਾਂਗੇ।
ਕਿਸੇ ਨੇ ਸੀਮੈਂਟ ਦੀ ਸੇਵਾ ਕਰਤੀ, ਰੇਤੇ ਦੀ, ਬਜਰੀ ਦੀ, ਸਾਨੂੰ ਬਹੁਤ ਮਤਲਬ ਕਿ ਮਦਦ ਮਿਲੀ। ਫਿਰ ਉਸ ਹਿਸਾਬ ਨਾਲ ਅਸੀਂ ਬਾਪੂ ਦਾ ਘਰ ਤੇ ਇੱਕ ਰਸੋਈ ਤੇ ਬਾਥਰੂਮ ਤਿਆਰ ਕਰਕੇ, ਮਤਲਬ ਕਿ ਜਿੰਨਾ ਵਿਹੜਾ ਵੂਹੜਾ ਪੱਕਾ ਕਰਕੇ ਇਹਨਾਂ ਨੂੰ ਦੇਵਾਂਗੇ।
Jan Hetaishi, TRP नहीं, भरोसा आपका।
ਬਾਪੂ ਜੀ, ਕੀ ਨਾਮ ਆ? ਕਿੰਨੀ ਏਜ ਆ ਤੁਹਾਡੀ?
ਮੇਰਾ ਨਾਮ ਉਜਾਗਰ ਸਿੰਘ ਹੈ ਜੀ।
ਕਿਹੜਾ ਪਿੰਡ ਆ ਜੀ?
ਪਿੰਡ ਮੇਰਾ ਫੁੱਲਾਂਵਾਲ ਹੈ ਜੀ।
ਏਜ ਕਿੰਨੀ ਤੁਹਾਡੀ?
ਹੈ ਜੀ?
ਏਜ, ਉਮਰ?
ਉਮਰ ਮੇਰੀ 80 ਸਾਲ ਦੀ ਆ।
80 ਸਾਲ ਦੀ।
ਬਾਪੂ ਜੀ, ਇਸ ਘਰ ਦੇ ਵਿੱਚ ਕੌਣ ਕੌਣ ਰਹਿੰਦਾ ਹੈ?
ਇਸ ਘਰ ਦੇ ਵਿੱਚ ਤਾਂ ਹੁਣ ਮੈਂ, ਇੱਕ ਮੇਰਾ ਪੋਤਾ ਸੀ, ਪੋਤੀ ਵਿਆਹਤੀ, ਅੱਜ ਆ ਮੇਰੀ ਬੇਟੀ, ਜਦ ਮੈਂ ਜ਼ਿਆਦਾ ਬਿਮਾਰ ਹੋ ਗਿਆ, ਇਹਨਾਂ ਨੇ ਆ ਕੇ ਮੈਨੂੰ ਸਾਂਭਿਆ, ਸਾਂਭ ਸੰਭਾਲ ਕੀਤੀ, ਇਹਨਾਂ ਨੇ ਮੇਰਾ ਇਲਾਜ ਵੀ ਕਰਾਇਆ। ਚਲੋ ਇਹਨਾਂ ਨੇ ਇਹ ਸਾਡੇ ਪਿੰਡ ਦੇ ਨੌਜਵਾਨਾਂ ਕੋਲੇ ਖਬਰ ਪਹੁੰਚਾਈ, ਬਾਕੀ ਇਹਨਾਂ ਨੇ ਮੇਰੀ ਬਹੁਤ ਮਦਦ ਕਰੀ। ਹੁਣ ਇਹ ਕਹਿੰਦੇ ਵੀ ਅਸੀਂ ਤੁਹਾਨੂੰ ਮਕਾਨ ਵੀ ਬਣਾ ਕੇ ਦਿੰਦੇ ਹਾਂ, ਤੁਹਾਡਾ ਆਹ ਜਿਹੜਾ ਜਿੰਨਾ ਵੀ ਹੈ ਮੂਹਰਿਓਂ ਸਾਰਾ ਗੇਟ ਗੂਟ ਲਾ ਕੇ ਤੁਹਾਨੂੰ ਵਧੀਆ ਕਮਰਾ ਬਣਾ ਕੇ ਦਿੰਦੇ ਹਾਂ ਬਾਬਾ ਜੀ, ਤੁਹਾਨੂੰ ਰਾਸ਼ਨ ਵੀ ਦੇਵਾਂਗੇ, ਤੁਹਾਨੂੰ ਲੀੜਾ ਕੱਪੜਾ ਵੀ ਦੇਵਾਂਗੇ, ਤੁਹਾਨੂੰ ਦਵਾਈ ਬੂਟੀ ਵਾਸਤੇ ਵੀ ਦੇਵਾਂਗੇ।
ਬਾਬਾ ਜੀ, ਪਹਿਲਾਂ ਹਾਲਾਤ ਕਿਵੇਂ ਸੀ?
ਬਹੁਤ ਜੀ ਮਾੜਾ ਹੀ ਹਾਲਾਤ ਆ, ਤੁਹਾਨੂੰ ਪਤਾ ਹੈ ਜਦ ਆਦਮੀ ਦੀ ਉਮਰ ਜ਼ਿਆਦਾ ਹੋ ਜਾਂਦੀ ਹੈ ਫਿਰ ਤੁਹਾਨੂੰ ਪਤਾ ਹੀ ਹੈ ਵੀ ਕੀ ਹਾਲਾਤ ਹੁੰਦਾ।
ਪਹਿਲਾਂ ਕਿੱਥੇ ਰਹਿੰਦੇ ਸੀ?
ਇੱਥੇ ਹੀ ਰਹਿੰਦੇ, ਮੈਂ ਜੰਮ ਪਲ ਇੱਥੇ ਦਾ, ਇੱਥੇ ਜੰਮੇ।
ਝੁੱਗੀ 'ਚ ਰਹਿੰਦੇ ਸੀ?
ਹਾਂਜੀ, ਹਾਂਜੀ, ਹਾਂਜੀ।
ਕਿਹਦੇ?
ਆ ਇੱਥੇ ਬਣਾਏ ਸੀ ਫਿਰ ਮਾਤਾ, ਆਹ ਤਾਂ ਆਹੀ ਆ ਜਿਹੜਾ ਆਹੀ ਸਮਾਨ ਆ। ਇਹ ਹੁਣ ਮੈਂ ਅੱਜ ਕਾਗਜ਼ ਹੋਰ ਲੈ ਕੇ ਆਂਦਾ, ਚੋਂਦਾ ਸੀ ਉੱਤੇ ਬਹੁਤ ਜਦ ਮੀਂਹ ਆਇਆ।
ਅੱਛਾ, ਤਰਪਾਲ ਪਾਈ ਉੱਤੇ।
ਹਾਂਜੀ, ਪਾਈ ਆ, ਹੋਰ ਲਿਆ ਕੇ ਚਿੱਟਾ ਕਾਗਜ਼ ਹੁਣ ਤੁਹਾਨੂੰ ਪਤਾ ਹੀ ਆ।
ਗਿੱਲੇ ਹੋ ਜਾਂਦੇ ਸੀ ਕੱਪੜੇ ਕੁਪੜੇ?
ਕੱਪੜੇ ਭਿੱਜ ਗਏ, ਸਾਰੇ ਭਿੱਜ ਗਏ, ਰਜਾਈ ਰਜੂਈ ਜੋ ਵੀ।
ਬਾਪੂ ਜੀ, ਕੀ ਲੱਗਦਾ, ਇੱਕ ਤੰਬੂ ਦੇ ਵਿੱਚ ਰਹਿਣਾ, ਇੱਕ ਗੁਰਸਿੱਖ ਫੈਮਿਲੀ ਨਾਲ ਬਿਲੋਂਗ ਕਰਦੇ ਹੋ,
ਹਾਂਜੀ ਹਾਂਜੀ ਹਾਂਜੀ, ਉਹ ਫਿਰ ਗੁਰੂ ਸਿੱਖਾਂ ਦਾ ਤਾਂ ਤੁਹਾਨੂੰ ਪਤਾ ਹੀ ਆ, ਪਹਿਲਾਂ ਤੋਂ ਹੀ ਇਹ ਆਪਣਾ ਵਕਤ ਹੀ ਕੱਟਦੇ ਆਏ ਨੇ, ਗੁਰੂ ਵੀ ਆਪਣੇ ਵਕਤ ਹੀ ਕੱਟਦੇ ਆਏ ਆ ਅਸੀਂ।
ਤੁਸੀਂ ਅੰਮ੍ਰਿਤ ਵੀ ਛਕਿਆ ਹੋਇਆ?
ਤੇ ਤੁਹਾਡਾ ਪੋਤਾ ਜਿਹੜਾ ਉਹ ਕੀ ਕਰਦਾ?
ਕੋਈ ਨਹੀਂ ਜੀ ਕਰਦਾ, ਉਹ ਕੰਮ ਨਹੀਂ ਕਰਦਾ ਹੈਗਾ, ਵਿਹਲਾ ਫਿਰਦਾ ਰਹਿੰਦਾ ਹੈ ਜੀ।
ਕਹਿਣੇ ਕਾਰ ਤੋਂ ਬਾਹਰ ਹੈ?
ਕਹਿਣੇ ਕਰ ਤੋਂ ਬਾਹਰ ਆ।
ਕਹਿਣੇ ਕਾਰ ਤੋਂ ਬਾਹਰ ਹੈ।
ਮੈਂ ਤੁਹਾਨੂੰ ਝੂਠ ਨਹੀਂ ਬੋਲਣ ਵਾਲਾ, ਮੈਂ ਗੁਰੂ ਕਾ ਸਿੱਖ ਹਾਂ। ਮੈਂ ਦਸਵੇਂ ਪਾਤਸ਼ਾਹ ਦਾ ਅੰਮ੍ਰਿਤ ਛਕਿਆ, ਗੁਰੂ ਨਾਨਕ ਦੇਵ ਜੀ ਦੇ ਚਰਨਾਂ ਦੀ ਧੂੜ ਲਈ ਆ। ਮੈਂ ਝੂਠ ਨਹੀਂ ਬੋਲਣ ਵਾਲਾ। ਉਹ ਕੋਈ ਕੰਮ ਨਹੀਂ ਕਰਦਾ, ਨਾ ਸਾਡੇ ਕਹਿਣੇ ਸਹਾਰਾ ਉਹ।
ਲੱਗਦਾ ਕਿ ਇਹ ਕੰਮ ਜਿਹੜੇ ਸਰਕਾਰਾਂ ਨੂੰ
ਬਾਪੂ ਜੀ, ਫਿਰ ਮਤਲਬ ਘਰ ਦਾ ਖਰਚਾ ਕਿਵੇਂ ਚੱਲਦਾ? ਮਤਲਬ
ਘਰ ਦਾ ਖਰਚਾ ਇੱਕਣੀ ਆ, ਜਿਵੇਂ ਆ ਨੌਜਵਾਨ ਨੇ ਕਿਸੇ ਨੇ ਕੁਛ ਦੇ ਦਿੱਤਾ, ਕਿਸੇ ਨੇ ਕੁਛ ਦੇ ਦਿੱਤਾ, ਇਸ ਲੋਟ ਹੀ ਜਿਵੇਂ ਇਹ ਕਹਿੰਦੇ ਨੇ ਵੀ ਅਸੀਂ ਤੁਹਾਨੂੰ ਰਾਸ਼ਨ ਵੀ ਦੇਵਾਂਗੇ, ਤੁਹਾਨੂੰ ਦਵਾਈ ਬੂਟੀ ਦੇ ਵੀ ਪੈਸੇ ਦੇਵਾਂਗੇ। ਅਸੀਂ ਤਾਂ ਜੀ ਇਹਨਾਂ ਦੇ ਸਹਾਰੇ ਹੀ ਆ, ਜਿਹੜੇ ਇਹ ਸਾਡੇ ਪਿੰਡ ਨਗਰੀ ਦੇ ਨੌਜਵਾਨਾਂ ਨੇ ਉਪਰਾਲਾ ਕੀਤਾ ਸਾਡੇ ਵਰਗੇ ਗਰੀਬਾਂ 'ਤੇ।
ਬਾਬਾ ਜੀ, ਕੋਈ ਜਿਵੇਂ ਤੁਸੀਂ ਗੁਰਸਿੱਖ ਕਿਹਾ, ਕੋਈ ਗੁਰਦੁਆਰਾ ਕਮੇਟੀ ਨਾਲ ਗੱਲਬਾਤ, ਕੋਈ ਹੋਰ ਜਥੇਬੰਦੀਆਂ ਨਾਲ?
ਸਰਕਾਰ, ਕੋਈ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਕੋਈ ਸਰਕਾਰ ਦੇ ਨਾਲ ਕੋਈ ਗੱਲਬਾਤ ਹੋਈ ਹੈ?
ਸਰਕਾਰ ਨਾਲ ਕੋਈ ਗੱਲਬਾਤ ਨਹੀਂ ਸਾਡੀ ਹੋਈ। ਸਾਡੇ ਇੱਕ ਦੋ ਵਾਰੀ ਜਿਹੜੇ ਪੰਚਾਇਤ ਦੀ ਸਰਪੰਚ ਬਣ ਰਹੀ ਉਹਨਾਂ ਨੂੰ ਕਿਹਾ, ਉਹ ਅੱਗੇ ਸੁਣਦੇ ਰਹੇ ਆ ਵੀ ਪੈਸੇ ਦੇ ਕੇ ਗਿਆ ਫਲਾਨਾ ਇੱਥੇ ਆਇਆ, ਉਹ ਪਤਾ ਨਹੀਂ ਕੀ ਉਹਨਾਂ ਨੇ ਕਰਿਆ, ਪਤਾ ਨਹੀਂ ਕੀ ਨਹੀਂ ਕਰਿਆ।
ਹੂੰ ਹੂੰ ਕੋਈ ਜਥੇਬੰਦੀ ਨਾਲ ਚੱਲਦੇ ਹੋ, ਦਲ ਨਾਲ ਕੋਈ?
ਹਾਂ ਹਾਂ ਜੀ, ਮੈਂ ਬੁੱਢੇ ਦਲ ਦਾ ਨਿਹੰਗ ਸਿੰਘ ਹਾਂ।
ਉਹਨਾਂ ਨਾਲ ਕੋਈ ਹੈਲਪ ਦੀ ਗੱਲਬਾਤ ਹੋਈ ਹੋਵੇ?
ਹੁਣ ਇਸ ਮੌਕੇ ਕੀ ਹੈਲਪ ਦੀ ਕਰਨੀ ਆ, ਤੁਹਾਨੂੰ ਪਤਾ ਨਾ ਜਾ ਹੁੰਦਾ ਨਾ ਆ ਹੁੰਦਾ, ਹੁਣ ਤਾਂ ਇੱਥੇ ਟਾਈਮ ਪਾਸ ਕਰ ਰਹੇ ਹਾਂ।
ਹੂੰ ਕਦੀ ਨਾਲ ਦੇ ਸਾਥੀ ਵੀ ਨਹੀਂ ਆਏ ਗੇੜਾ ਮਾਰਨ?
ਨਹੀਂ, ਇੱਕ ਨਹੀਂ ਆਉਂਦੇ ਹੈਗੇ, ਕੋਈ ਨਾ ਕੋਈ ਜਿਵੇਂ ਹੁਣ ਆਪਣੇ ਆਏ, ਕੋਈ ਨਾ ਕੋਈ ਰਹਿੰਦਾ ਆਉਂਦਾ ਜਾਂਦਾ ਮਿਲ ਜਾਵੇ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹੋ ਜਾਂਦੀ ਆ।
ਹੂੰ ਹੂੰ
ਜਾਣੀ ਹੁਣ ਨਾ ਕਿਤੇ ਜਾਣ ਜੋਗੇ ਆ, ਨਾ ਕੁਛ ਕਰਨ ਜੋਗੇ।
ਕੀ ਰੱਬ ਦਾ ਰੂਪ ਬਣ ਕੇ ਆਏ ਪਿੰਡ ਦੇ ਵਾਸੀ?
ਮਤਲਬ ਪਿੰਡ
ਹਾਂਜੀ ਹਾਂਜੀ, ਬਿਲਕੁਲ। ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਐਡਾ ਪਰਉਪਕਾਰ ਕੀਤਾ ਮੇਰੇ ਗਰੀਬ ਬੰਦੇ 'ਤੇ।
ਹੂੰ ਹੂੰ
ਆਏ ਹੁਣ ਮੈਨੂੰ ਕਹਿੰਦੇ ਬਈ ਬਾਬਾ ਜੀ ਤੁਹਾਡੀ ਸਾਰੀ ਅਸੀਂ ਤੇਰਾ ਥੋੜ੍ਹਾ ਸਾਰੇ ਵਜਨ ਅਸੀਂ ਚੱਕ ਲੈਂਦੇ ਹਾਂ।
ਹੂੰ।
ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ। ਜਾਣੀ ਲੈ ਕੇ ਦਵਾਈ ਬੂਟੀ ਤਿੱਕਰ ਕੀ ਅੰਨ ਪਾਣੀ ਤਿੱਕਰ ਜੋ ਵੀ ਹੈ ਸਭ ਆਹ ਦੇਖ ਲਓ, ਆਹ ਮਿਸਤਰੀ ਲਾਏ ਹੋਏ ਨੇ, ਸਾਰਾ ਕਾਰੋਬਾਰ ਕਰਾ ਰਹੇ ਨੇ। ਕਹਿੰਦੇ ਬਾਬਾ ਜੀ ਤੁਹਾਨੂੰ ਵਧੀਆ ਮਕਾਨ ਬਣਾ ਕੇ ਦੇਵਾਂਗੇ, ਰਸੋਈ ਬਣਾ ਕੇ ਦੇਵਾਂਗੇ, ਤੁਹਾਡੀ ਹਰ ਇੱਕ ਸਹੂਲਤ ਪੂਰੀ ਕਰਾਂਗੇ। ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ। ਮਾਲਕ ਇਹਨਾਂ ਨੂੰ ਵਾਹਿਗੁਰੂ ਤੁਹਾਨੂੰ ਵੀ ਤੰਦਰੁਸਤੀਆਂ ਬਖਸ਼ੇ, ਤੁਹਾਡੇ ਪਰਿਵਾਰਾਂ 'ਚ ਤਰੱਕੀਆਂ ਦੇਵੇ ਮਹਾਰਾਜ।
ਤੁਹਾਡੇ ਬਾਪੂ ਜੀ?
ਸਾਡੇ ਡੈਡੀ ਨੇ।
ਅੱਛਾ, ਕਿੰਨੇ ਕੁ ਸਮੇਂ ਤੋਂ ਅਜਿਹੇ ਹਾਲਾਤ ਸੀਗੇ?
ਹਾਲਾਤ ਤਾਂ ਇਹਨਾਂ ਦੇ ਸਮਝੋ 25-30 ਸਾਲ ਹੀ ਹੋ ਗਏ।
ਅੱਛਾ, ਕਿੱਦਾਂ ਕਦੋਂ ਆਏ ਤੁਸੀਂ, ਕਦੋਂ ਤੁਸੀਂ ਦੇਖਿਆ ਕਿ ਹਾਲਾਤ ਜਿਹੜੇ ਨੇ ਬਦ ਤੋਂ ਬਦਤਰ ਹੋ ਗਏ ਨੇ? ਕੀ ਕਿਹਾ, ਕਿਹਨੂੰ ਅਪੀਲ ਕੀਤੀ?
ਅਸੀਂ ਸਭ ਤੋਂ ਪਹਿਲਾਂ ਸਨੀ ਸਿਆਂ ਨੂੰ ਕੀਤੀ ਹੈ ਜਾ ਕੇ, ਤੇ ਉਸ ਤੋਂ ਬਾਅਦ ਫਿਰ ਇਹਨਾਂ ਨੇ ਸਾਰੇ ਮੁੰਡਿਆਂ ਦੇ ਨਾਲ ਗੱਲ ਕੀਤੀ।
ਅੱਛਾ ਜੀ। ਲੱਗਦਾ ਕਿ ਪਰਮਾਤਮਾ ਨੇ ਬਾਂਹ ਫੜ ਲਈ ਹੈ।
ਹਾਂਜੀ, ਸੱਚੇ ਪਾਤਸ਼ਾਹ ਵਾਹਿਗੁਰੂ ਨੇ ਇਹਨਾਂ ਦੀ ਬਾਂਹ ਫੜੀ।
ਵੀ ਹੁਣ ਮਕਾਨ ਜਿਹੜਾ ਹੁਣ ਤੁਹਾਨੂੰ ਟੈਨਸ਼ਨ ਘੱਟ ਜੂਗੀ ਥੋੜ੍ਹੀ ਜਿਹੀ, ਵੀ ਮਤਲਬ ਸੁੱਖ ਸਾਂਦ ਨਾਲ ਤੁਹਾਡੇ ਬਾਪੂ ਜੀ ਰਹਿਣਗੇ।
ਹਾਂਜੀ, ਵਧੀਆ ਜ਼ਿੰਦਗੀ ਬਤੀਤ ਕਰਨਗੇ।
ਜਿੱਦਾਂ ਪਹਿਲਾਂ ਰਹਿੰਦੇ ਸੀ ਸਹੁਰੇ ਘਰ, ਚਿੰਤਾ ਹੀ ਰਹਿੰਦੀ ਸੀ।
ਬਹੁਤ ਚਿੰਤਾ ਰਹਿੰਦੀ ਸੀ, ਫੋਨ ਕਰਦੇ ਰਹਿੰਦੇ ਸੀ, ਕਦੇ ਮੇਰੇ ਬੱਚੇ ਗੇੜਾ ਮਾਰ ਕੇ ਜਾਂਦੇ ਸੀ, ਕਦੇ ਮੈਂ ਮਾਰ ਕੇ ਜਾਂਦੀ ਸੀ ਗੇੜਾ।
ਹਾਂਜੀ।
ਕਦੇ ਵੱਡੀਆਂ ਭੈਣਾਂ ਆ ਜਾਂਦੀਆਂ ਸੀ ਸਾਲ ਦੋ ਸਾਲ ਬਾਅਦ, ਅਸੀਂ ਥੋੜ੍ਹਾ ਜਿਹਾ ਨੇੜੇ ਰਹਿੰਦੇ ਹਾਂ, ਅਸੀਂ ਥੋੜ੍ਹਾ ਜਲਦੀ ਆ ਜਾਂਦੇ ਸੀ। ਹੁਣ ਵੀ ਸਮਝੋ ਮਾਰ ਹੀ ਗਏ ਸੀ, ਸਮਝੋ ਵਾਹਿਗੁਰੂ ਨੇ ਹੀ ਚੱਕਿਆ ਜਦੋਂ ਆ ਕੇ ਮੈਂ ਚੱਕਿਆ।
ਅੱਛਾ, ਤੁਹਾਡੇ ਬ੍ਰਦਰ ਨਹੀਂ ਕੋਈ ਹੈਗੇ?
ਬ੍ਰਦਰ ਸਾਡਾ ਇੱਕੋ ਹੀ ਸੀਗਾ, ਉਹ ਵੀ ਪੂਰੇ ਹੋ ਗਏ, ਇੱਕ ਮਹੀਨਾ ਤੋਂ ਉੱਪਰ ਹੋ ਗਿਆ ਉਹਨਾਂ ਨੂੰ ਮੁੱਕਿਆ।
ਅੱਛਾ, ਬਜ਼ੁਰਗ ਬਾਪੂ ਜੀ ਯਾਨੀ ਕਿ ਘਰ 'ਚ ਇਕੱਲੇ ਹੀ ਤਕਰੀਬਨ ਤਕਰੀਬਨ ਰਹਿੰਦੇ ਸੀ।
ਇਹਨਾਂ ਦਾ ਬਸ ਆਈ ਆ, ਹੁਣ ਬਾਪੂ ਦਾ ਇਕੱਲੇ ਦਾ ਰਹਿਣਾ ਵੀ ਬਹੁਤ ਔਖਾ ਸੀਗਾ, ਬਹੁਤ ਜ਼ਿਆਦਾ ਜਾਣੀ ਮਤਲਬ ਉਹਨਾਂ ਦੀ ਟੈਨਸ਼ਨ ਨਾਲ ਹੀ ਮੰਜੇ 'ਤੇ ਗਿਰ ਗਏ ਅਤੇ ਵੀ ਸਾਡੇ ਕੋਲੇ ਕੋਈ ਅੱਗੇ ਪਿੱਛੇ ਕੋਈ ਵੀ ਸੰਭਾਲਣ ਵਾਲਾ ਨਹੀਂ ਰਿਹਾ। ਬਹੁਤ ਜ਼ਿਆਦਾ ਜਾਣੀ ਤਕਲੀਫ ਹੋਈ ਇਹਨਾਂ ਨੂੰ ਅਤੇ ਸਾਨੂੰ ਫਿਰ ਸਾਡੀ ਚਾਚੀ ਨੇ ਫੋਨ ਕਰਕੇ ਬੁਲਾਇਆ ਇੱਥੇ।
ਕਿਸੇ ਸਰਕਾਰੀ ਅਧਿਕਾਰੀ ਨੇ ਜਾਂ ਸਰਕਾਰ ਨੇ ਬਾਂਹ ਨਹੀਂ ਫੜੀ?
ਕਿਸੇ ਨੇ ਸਾਡੇ ਘਰ ਤੱਕ ਕੋਈ ਇੱਥੇ ਮੈਂ ਤਾਂ ਕੋਈ ਨਹੀਂ ਦੇਖਿਆ ਸਾਡੀ ਜ਼ਿੰਦਗੀ ਦੇ ਵਿੱਚ ਆਉਂਦਾ।
ਅੱਛਾ, ਵੋਟਾਂ ਮੰਗਣ ਆਉਂਦੇ ਸੀ?
ਹਾਂਜੀ, ਵੋਟਾਂ ਮੰਗਣ ਜ਼ਰੂਰ ਆ, ਚੌਂਤਰੇ 'ਤੇ ਇਕੱਠ ਹੁੰਦਾ ਰਿਹਾ, ਬਥੇਰੀਆਂ ਮੀਟਿੰਗਾਂ ਕਰਦੇ ਰਹੇ ਨੇ, ਬਥੇਰੇ ਚਾਹ ਪਾਣੀ ਚੱਲਦੇ ਰਹੇ ਨੇ।
ਹਾਂ। ਹੂੰ।
ਇਹੋ ਜਿਹੇ ਚਾਹ ਪਾਣੀ ਚਲਾਉਣ ਦਾ ਕੀ ਫਾਇਦਾ ਜਦੋਂ ਕਿਸੇ ਗਰੀਬ ਦੀ ਬਾਂਹ ਹੀ ਨਾ ਫੜੀ।
ਮੇਰਾ ਨਾਮ ਵੀਰੇ ਨਵਜਿੰਦਰ ਸਿੰਘ,
ਅੱਛਾ, ਕਿਹੜਾ ਪਿੰਡ ਹੈ ਜੀ?
ਮੇਰੇ ਪਿੰਡ ਫੁੱਲਾਂ ਵਾਲ ਜੀ।
ਅੱਛਾ, ਜਿਨ੍ਹਾਂ ਦਾ ਮਕਾਨ ਬਣਾ ਰਹੇ ਉਹਨਾਂ ਬਾਪੂ ਜੀ ਕੌਣ ਨੇ, ਉਹ ਕੀ ਕਾਰਨ ਆ, ਕਿਵੇਂ ਤੁਹਾਨੂੰ ਪਤਾ ਲੱਗਿਆ?
ਆਪਣੇ ਉਜਾਗਰ ਸਿੰਘ ਬਾਪੂ ਜੀ ਆ ਜੀ, ਇਹ ਨਿਹੰਗ ਸਿੰਘ ਨੇ।
ਹਾਂਜੀ। ਹਾਂਜੀ।
ਇਹਨਾਂ ਦੀ ਉਮਰ ਤਕਰੀਬਨ ਤਕਰੀਬਨ 80-85 ਸਾਲ ਦੇ ਗੇੜ 'ਚ ਹੈ ਜੀ।
ਅੱਛਾ ਜੀ।
ਅਤੇ ਇਹ ਹੁਣ ਚੱਲਣ ਫਿਰਨ ਜੋਗੇ ਨਹੀਂ ਹੈਗੇ ਅਤੇ ਇਹਨਾਂ ਦਾ ਇੱਕੋ ਇੱਕ ਬੇਟਾ ਸੀਗਾ, ਉਹਦੀ ਵੀ ਡੈਥ ਹੋ ਗਈ ਆ। ਅਤੇ ਹੁਣ ਪਰਿਵਾਰ 'ਚ ਕੋਈ ਕਮਾਉਣ ਵਾਲਾ ਹੈ ਨਹੀਂ ਅਤੇ ਚਲੋ ਸਾਡੇ ਕੋਲ ਸੰਪਰਕ ਹੋਇਆ ਅਤੇ ਅਸੀਂ ਬਾਪੂ ਜੀ ਦੇ ਇਹਦਾ ਘਰ ਦੀ ਜੋ ਸੀਗੀ ਸੇਵਾ ਅਸੀਂ ਆਪ ਲਈ ਆ ਇਹ।
ਅੱਛਾ, ਹੁਣ ਕੀ ਕੀ ਬਣਾ ਰਹੇ ਹੋ ਬਾਈ?
ਹੁਣ ਬਾਪੂ ਜੀ ਨੂੰ ਜੀ ਇੱਕ ਅਸੀਂ ਕਮਰਾ ਪਾ ਕੇ ਦੇ ਰਹੇ ਹਾਂ ਜੀ, ਨਾਲ ਉਹਦੇ ਅਟੈਚ ਰਸੋਈ ਕਰ ਦੇਣੀ ਆ ਅਤੇ ਨਾਲ ਉਹਨਾਂ ਨੂੰ ਵਾਸ਼ਰੂਮ ਤਿਆਰ ਕਰਕੇ ਦੇਣੇ ਆ ਜੀ।
ਅੱਛਾ, ਪਹਿਲਾਂ ਕਿਸ ਹਾਲਾਤ ਦੇ ਵਿੱਚ ਰਹਿੰਦੇ ਸੀਗੇ?
ਬਾਪੂ ਜੀ ਪਹਿਲਾਂ ਝੁੱਗੀ ਦੇ ਵਿੱਚ ਰਹਿੰਦੇ ਸੀਗੇ। ਉਹ ਝੁੱਗੀ ਦੇ ਵਿੱਚ ਗਰਮੀ ਵੀ ਦੇਖੋ, ਗਰਮੀ ਦੇ ਮੌਸਮ 'ਚ ਕਿੰਨੀ ਜ਼ਿਆਦਾ ਗਰਮੀ ਸੀ ਜੀ, ਮੀਂਹ ਪੈਂਦਾ ਸੀ ਉਹ ਚੋਂਦੇ ਸੀ, ਬਾਪੂ ਜੀ ਦੇ ਕੱਪੜੇ ਗਿੱਲੇ, ਰਾਸ਼ਨ ਗਿੱਲਾ, ਸਾਰਾ ਕੁਝ ਖਰਾਬ ਹੋ ਜਾਂਦਾ ਸੀ। ਚਲੋ ਜਦੋਂ ਅਸੀਂ ਹਾਲਾਤ ਦੇਖੇ ਆ ਕੇ, ਫਿਰ ਅਸੀਂ ਸੋਚਿਆ ਵੀ ਨਹੀਂ, ਇਹ ਸੇਵਾ ਕਰਨ ਵਾਲੀ ਬਣਦੀ ਆ। ਅਤੇ ਅਸੀਂ ਸਾਡਾ ਜਿਹੜਾ ਪਿੰਡ ਆ, ਜਿੰਨੇ ਸਾਡੀ ਟੀਮ ਆ ਨੌਜਵਾਨ ਨੇ ਸਾਡੇ ਪਿੰਡ ਦੇ ਵਿੱਚ, ਇਹ ਅਸੀਂ ਮੋਸਟਲੀ ਉਪਰਾਲਾ ਕਰਦੇ ਰਹਿੰਦੇ ਹਾਂ। ਅਤੇ ਅਸੀਂ ਇਹ ਵੀ ਕਹਿਣਾ ਚਾਹੁੰਦੇ ਹਾਂ ਕਿ ਬਾਕੀ ਜਿਹੜੇ ਪਿੰਡਾਂ ਦੇ ਮੁੰਡੇ ਆ, ਉਹਨਾਂ ਨੂੰ ਆਪਣੇ ਪਿੰਡ ਤੌਰ 'ਤੇ ਜ਼ਰੂਰ ਇਹ ਉਪਰਾਲੇ ਕਰਨੇ ਚਾਹੀਦੇ ਨੇ।
ਇਹ ਬਾਪੂ ਜੀ ਇਕੱਲੇ ਰਹਿੰਦੇ ਨੇ ਇੱਥੇ?
ਹਾਂਜੀ, ਹੁਣ ਬਾਪੂ ਜੀ ਇਕੱਲੇ, ਇੱਕ ਬਾਪੂ ਜੀ ਦਾ ਪੋਤਾ ਜੀ ਉਹ ਆ, ਪਰ ਹੁਣ ਇਹਨਾਂ ਦੀ ਸੇਵਾ ਆਪਣੇ ਸਾਂਭ ਕਰਨ ਲਈ ਇਹਨਾਂ ਦੀ ਬੇਟੀ ਆਈ ਹੋਈ ਆ ਜੀ।
ਕੀ ਲੱਗਦਾ ਸਿਹਤ ਵੀ ਢਿੱਲੀ ਸੀ, ਉਹ ਕਹਿੰਦੇ ਇਲਾਜ ਵੀ ਤੁਸੀਂ ਕਰਾਇਆ ਜੀ?
ਹਾਂ, ਇਲਾਜ ਜੀ ਇੱਦਾਂ ਜੀ ਬਾਪੂ ਨਾਲ ਸਾਰੇ ਸਹਿਯੋਗ ਨਾਲ ਹੀ ਹੋਇਆ ਵਾ, ਠੀਕ ਹੈ ਜੀ। ਅਤੇ ਹੁਣ ਕਹਿ ਲਓ ਵੀ ਹੁਣ ਪਿਛਲੇ 6 ਮਹੀਨਿਆਂ ਤੋਂ ਕਾਫੀ ਰਿਕਵਰ ਹੋ ਗਿਆ। ਹੁਣ ਅਸੀਂ ਅੱਗੇ ਸੋਚਿਆ ਕਿ ਬਾਪੂ ਜੀ ਲਈ ਅਸੀਂ ਕੋਈ ਵਧੀਆ ਖੁਰਾਕ ਦਾ ਇੰਤਜ਼ਾਮ ਕਰਾਂਗੇ ਤਾਂ ਕਿ ਉਹ ਆਪਣੀ ਜ਼ਿੰਦਗੀ ਨੂੰ, ਰਹਿੰਦੀ ਜ਼ਿੰਦਗੀ ਨੂੰ ਵਧੀਆ ਬਤੀਤ ਕਰ ਸਕਣ।
ਲੱਗਦਾ ਨਹੀਂ ਸਰਕਾਰਾਂ ਦੇ।
ਜਿਹੜੇ ਹੋਰ ਵੀ ਕਈ ਪਿੰਡ ਦੇ ਵਿੱਚ ਘਰ ਨੇ, ਉਹਨਾਂ ਲਈ ਕਿਵੇਂ ਆ? ਜਿਵੇਂ ਕਈਆਂ ਕੋਲੇ ਹੋਰ ਵੀ ਛੱਤ ਨਹੀਂ ਆ, ਜਿਵੇਂ ਇੱਦਾਂ ਦੇ ਬਜ਼ੁਰਗ।
ਹਾਂਜੀ, ਉਹ ਅਸੀਂ ਇੱਕ ਅੱਧੇ ਦਿਨ ਦੇ ਵਿੱਚ ਵਿਜ਼ਿਟ ਕਰਨਾ ਜੀ, ਕਿਉਂਕਿ ਸਾਡਾ ਇਹ ਕੰਮ ਆਲਮੋਸਟ ਲੈਂਟਰ 'ਤੇ ਚਲੇ ਗਿਆ ਵਾ। ਉਹ ਅਸੀਂ ਇੱਕ ਅੱਧੇ ਦਿਨ 'ਚ ਵਿਜ਼ਿਟ ਕਰਕੇ ਫਿਰ ਅਸੀਂ ਉਹ ਦੇਖਾਂਗੇ ਵੀ ਉੱਥੇ ਕੀ ਕੀ ਹੋਣ ਵਾਲਾ ਵਾ।
ਕੀ ਲੱਗਦਾ ਇਹ ਸਰਕਾਰਾਂ ਨੂੰ ਕੰਮ ਕਰਨਾ ਚਾਹੀਦਾ ਜਿਹੜੇ ਤੁਸੀਂ ਕਰ ਰਹੇ ਹੋ?
ਬਿਲਕੁਲ ਜੀ, ਹੁਣ ਯੋਜਨਾਵਾਂ ਤਾਂ ਬਹੁਤ ਚੱਲਦੀਆਂ ਨੇ, ਪਰ ਉਹ ਕੁਛ ਪਿੰਡ ਉਹਦਾ ਲਾਹਾ ਲੈ ਲੈਂਦੇ ਆ, ਕੁਛ ਨਹੀਂ ਲੈਂਦੇ। ਜਿਹੜੇ ਨਹੀਂ ਲੈਂਦੇ, ਪਤਾ ਨਹੀਂ ਕਿਉਂ ਨਹੀਂ ਲੈਂਦੇ ਹੈਗੇ। ਕਾਫੀ ਪਿੰਡਾਂ 'ਚ ਲਾਹਾ ਲਿਆ ਜਾਂਦਾ ਉਸ ਯੋਜਨਾਵਾਂ ਦਾ। ਤਾਂ ਮੈਂ ਤਾਂ ਇਹੀ ਕਹਿਣਾ ਵਾ ਕਿ ਲੋਕ ਜਾਗਰੂਕ ਹੋਣ ਇਸ ਚੀਜ਼ ਲਈ ਵੀ ਜਿਹੜੀ ਹਰ ਸਕੀਮ ਸਰਕਾਰ ਕਨੀ ਆਉਂਦੀ ਆ, ਉਹਦਾ ਲਾਹਾ ਲਿਆ ਜਾਵੇ।
ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜੀ ਸੁਖਵਿੰਦਰ ਸਿੰਘ ਹੈ।
ਸੁਖਮਿੰਦਰ ਜੀ, ਇਹ ਕਿਹੜੇ ਪਿੰਡ ਦੇ ਵਿੱਚ ਖੜੇ ਹੋ ਅੱਜ, ਕੀ ਵਜ੍ਹਾ ਹੈ?
ਇਹ ਪਿੰਡ ਜੀ ਸਾਡਾ ਪਿੰਡ ਫੁੱਲਾਂਵਾਲ, ਪੱਖੋਵਾਲ ਰੋਡ, ਜ਼ਿਲ੍ਹਾ ਲੁਧਿਆਣਾ।
ਜੀ।
ਉਹ ਪਿੰਡ ਆ ਜੀ ਇਹ।
ਜੀ, ਕੀ ਵਜ੍ਹਾ ਅੱਜ ਇਸ ਘਰ ਦੇ ਵਿੱਚ ਖੜੇ ਹੋ?
ਇਹ ਜੀ ਸਾਡੇ ਪਿੰਡ 'ਚ ਇੱਕ ਗੁਰਸਿੱਖ ਬਜ਼ੁਰਗ ਸੀਗੇ, ਇਹਨਾਂ ਦੀ ਕਾਫੀ ਉਮਰ ਆ। ਇਹ ਇੱਕ ਐਡਾ ਵੱਡਾ ਮਤਲਬ ਕਿ ਘਰ ਇਹਨਾਂ ਦਾ, ਮਤਲਬ ਵਿਹੜਾ ਹੋਈ ਆ ਖੁੱਲ੍ਹਾ, ਹੋਰ ਕੁਛ ਨਹੀਂ ਹੈਗਾ ਇਹਦੇ ਵਿੱਚ। ਅਤੇ ਇੱਕ ਝੁੱਗੀ ਸੀ, ਝੁੱਗੀ ਦੇ ਵਿੱਚ ਰਹਿੰਦੇ ਸੀ। ਇੰਨੀ ਗਰਮੀ ਅਤੇ ਬਰਸਾਤ ਦੇ ਮੌਸਮ ਕਰਕੇ ਇਹਨਾਂ ਦੀ ਬਹੁਤ ਔਖੀ ਆਪਦੀ ਜ਼ਿੰਦਗੀ ਬਤੀਤ ਕਰ ਰਹੇ ਸੀ। ਉਸ ਕਰਕੇ ਅਸੀਂ ਸਾਰੇ ਜਿੰਨੇ ਪਿੰਡ ਦੇ ਵੀਰ ਸੀਗੇ, ਆਲੇ ਦੁਆਲੇ ਦੇ ਸਾਡੇ ਯਾਰ ਦੋਸਤ, ਹੋਰ ਸਾਡਾ ਇੱਕ ਨਾ ਨਸ਼ਾ ਛਡਾਊ ਕਮੇਟੀ ਦਾ ਗਰੁੱਪ ਬਣਿਆ ਹੋਇਆ, ਉਹ ਗਰੁੱਪ 'ਚ ਸਾਡੇ ਸਨੀ ਵੀਰ ਨੇ ਬਜ਼ੁਰਗ ਬਾਪੂ ਦੀ ਫੋਟੋ ਪਾਈ ਸੀਗੀ। ਇਹਨੂੰ ਦੇਖਦੇ ਹੋਏ ਫਿਰ ਅਸੀਂ ਸਾਨੂੰ ਦੇਖਿਆ ਵੀ ਬਾਪੂ ਜੀ ਜ਼ਿੰਦਗੀ ਬਹੁਤ ਔਖੀ ਬਤੀਤ ਕਰ ਰਿਹਾ, ਇੱਕ ਤੁਰਨ ਤੋਂ ਵੀ ਅਸਮਰੱਥ ਆ ਇਹ। ਅਤੇ ਫਿਰ ਸਾਰਿਆਂ ਨੇ ਰਲ ਕੇ ਜੋ ਥੋੜ੍ਹੇ ਤੋਂ ਥੋੜ੍ਹਾ, ਬਹੁਤੇ ਤੋਂ ਬਹੁਤਾ ਤਿਲ ਫੁੱਲ ਇਕੱਠਾ ਕਰਕੇ, ਕਿਸੇ ਨੇ ਸੀਮੈਂਟ ਦੀ ਸੇਵਾ ਕਰਤੀ, ਰੇਤੇ ਦੀ, ਬਜਰੀ ਦੀ, ਸਾਨੂੰ ਬਹੁਤ ਮਤਲਬ ਕਿ ਮਦਦ ਮਿਲੀ। ਫਿਰ ਉਸ ਹਿਸਾਬ ਨਾਲ ਅਸੀਂ ਬਾਪੂ ਦਾ ਘਰ ਅਤੇ ਇੱਕ ਰਸੋਈ ਦੇ ਬਾਥਰੂਮ ਤਿਆਰ ਕਰਕੇ, ਮਤਲਬ ਕਿ ਜਿੰਨਾ ਵਿਹੜਾ ਵੂਹੜਾ ਪੱਕਾ ਕਰਕੇ ਇਹਨਾਂ ਨੂੰ ਦੇਵਾਂਗੇ। ਬਾਕੀ ਰਾਸ਼ਨ ਵਗੈਰਾ ਜੋ ਵੀ ਸਾਤੋਂ ਹੋਇਆ ਹੋਰ ਵੀ ਅਸੀਂ ਉਹ ਵੀ ਕਰਕੇ ਬਾਪੂ ਜੀ ਨੂੰ ਦੇਵਾਂਗੇ। ਬਾਕੀ ਜੇ ਕਿਸੇ ਦਾ ਸਾਨੂੰ ਦੋ ਤਿੰਨ ਪਰਿਵਾਰਾਂ ਦਾ ਹੋਰ ਸੰਪਰਕ ਹੋਇਆ ਫੁੱਲਾਂ ਵਾਲਾ ਪਿੰਡ 'ਚ, ਅਤੇ ਉਹ ਵੀ ਅਸੀਂ ਇਹ ਕੰਮ ਕਰਕੇ ਦੇਵਾਂਗੇ। ਬਾਕੀ ਇਹ ਕੰਮ ਵੀਰੇ ਕਰਨ ਵਾਲੇ ਤਾਂ ਸਰਕਾਰਾਂ ਦੇ ਆ, ਅਤੇ ਪਰ ਕਰਨੇ ਸਾਨੂੰ ਮਤਲਬ ਪੈ ਰਹੇ ਆ, ਪਤਾ ਨਹੀਂ ਕੀ ਕਿੱਥੇ ਘਾਟ ਆ ਵੀ ਜਾਂ ਇਹਨਾਂ ਦਾ ਸਰਕਾਰ ਨਾਲ ਸੰਪਰਕ ਨਹੀਂ ਹੋਇਆ ਜਾਂ ਕਿੱਦਾਂ ਵੀ। ਚਲੋ ਜੋ ਵੀ ਹੋ ਗਿਆ ਠੀਕ ਆ ਵੀ, ਬਾਕੀ ਇਹ ਸਾਰਾ ਅਸੀਂ ਰਲ ਕੇ ਹੁਣ ਜੋ ਸਾਡੇ ਪਿੰਡ ਦੇ।
ਲੱਗਦਾ ਸਰਕਾਰਾਂ ਦੇ ਕੰਮ ਕਿਤੇ ਨਾ ਕਿਤੇ ਨੌਜਵਾਨ ਵੀ ਪਿੰਡਾਂ ਦੇ ਵਿੱਚ ਜਾਗਰੂਕ ਹੋ ਗਏ ਨੇ ਤੇ ਹੁਣ।
ਬਿਲਕੁਲ ਬਿਲਕੁਲ ਜੀ, ਇਹ ਹੋ ਹੀ ਜਾਂਦਾ ਜੀ, ਹੌਲੀ ਹੌਲੀ ਮੋਟੀਵੇਸ਼ਨ ਹੋਊਗੀ ਦੇਖ ਕੇ। ਅਸੀਂ ਤਾਂ ਆਪ ਕਹਿੰਦੇ ਵੀ ਹਰ ਇੱਕ ਪਿੰਡ ਨੂੰ ਜੋ ਵੀ ਆਪਦੇ ਗਰੀਬ ਦੀ ਬਾਂਹ ਫੜਨੀ ਚਾਹੀਦੀ ਔਖੇ ਸੌਖੇ ਹੋ ਕੇ, ਹੈ ਨਾ, ਵੀ ਜਿੰਨਾ ਕੁ ਵੀ ਹੋ ਸਕਦਾ ਪਿੰਡਾਂ 'ਚੋਂ ਜੇ ਮੁੰਡੇ ਇਕੱਠੇ ਹੋ ਕੇ ਯਾਰ ਕਰ ਲੈਣ, ਪਿੰਡ ਦੇ ਗਰੀਬ ਬੰਦਿਆਂ ਦੀ, ਹੈ ਨਾ, ਮਦਦ ਹੋਈ ਜਾਊਗੀ। ਜੋ ਜਿਹੋ ਜਿਹੇ ਔਖੀ ਜ਼ਿੰਦਗੀ ਬਤੀਤ ਕਰਦੇ ਆ, ਇਹਨਾਂ ਦੀ ਬਾਂਹ ਫੜੀ ਜਾਊਗੀ ਕਿਤੇ ਨਾ ਕਿਤੇ ਜਾ ਕੇ।